ਸਤਿ ਸ੍ਰੀ ਅਕਾਲ ਜੀ, Bai G Punjabi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਗਰਮੀ ਦਾ ਮੌਸਮ ਸਿਖਰਾਂ ਤੇ ਹੈ ਅਤੇ ਇਸ ਗਰਮੀ ਦੇ ਮੌਸਮ ਦੇ ਵਿੱਚ ਅਕਸਰ ਬਿਜਲੀ ਦੇ ਕੱਟ ਵੀ ਲੱਗਦੇ ਨੇ ਅਤੇ ਬਿਜਲੀ ਦੀ ਲਾਈਨਾਂ ਵੀ ਖਰਾਬ ਹੋ ਜਾਂਦੀਆਂ। ਇਸ ਕਰਕੇ ਕਈ ਕਈ ਘੰਟੇ ਸਾਨੂੰ ਕਈ ਵਾਰ ਬਿਜਲੀ ਤੋਂ ਬਿਨਾਂ ਸਾਰਨਾ ਪੈਂਦਾ ਹੈ ਅਤੇ ਕੁੱਲ ਮਿਲਾ ਕੇ ਆਪਾਂ ਨੂੰ ਕਈ ਵਾਰ ਇਨਵਰਟਰਾਂ ਦੇ ਸਹਾਰੇ ਸਾਰਾ ਸਾਰਾ ਦਿਨ ਵੀ ਲੰਘਾਉਣਾ ਪੈ ਜਾਂਦਾ ਹੈ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਸਾਡਾ ਇਨਵਰਟਰ ਸਾਡਾ ਸਾਥ ਨਾ ਛੱਡੇ ਅਤੇ ਸਾਨੂੰ ਲਗਾਤਾਰ ਕਈ ਕਈ ਘੰਟੇ ਬਿਜਲੀ ਦਿੰਦਾ ਰਹੇ, ਇਸ ਦੇ ਲਈ ਸਾਨੂੰ ਇਨਵਰਟਰ ਦੀ ਵੀ ਥੋੜ੍ਹੀ ਜਿਹੀ ਸੇਵਾ ਕਰਨ ਦੀ ਜ਼ਰੂਰਤ ਹੈ। ਹੁਣ ਇੱਥੇ ਸੇਵਾ ਤੋਂ ਭਾਵ ਇਨਵਰਟਰ ਦੀ ਦੇਖ ਰੇਖ ਤੋਂ ਹੈ। ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਮੈਂ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸਾਂਗਾ। ਜੇਕਰ ਤੁਸੀਂ ਆਪਣੇ ਇਨਵਰਟਰ ਦੇ ਨਾਲ ਇਹ ਕੰਮ ਕਰਦੇ ਰਹੋਗੇ ਤਾਂ ਫਿਰ ਇਨਵਰਟਰ ਤੁਹਾਡਾ ਕਈ ਘੰਟੇ ਲਗਾਤਾਰ ਬਿਜਲੀ ਦਿੰਦਾ ਰਹੇਗਾ ਅਤੇ ਤੁਹਾਡੀ ਬੈਟਰੀ ਦੀ ਲਾਈਫ ਵੀ ਬਣੀ ਰਹੇਗੀ। ਇਨਵਰਟਰ ਦੀ ਇਸ ਤਰ੍ਹਾਂ ਦੇਖ ਰੇਖ ਕਰਨ ਦੇ ਨਾਲ ਇਨਵਰਟਰ ਦੀ ਬੈਟਰੀ ਵੀ 8 ਤੋਂ 10 ਸਾਲ ਤੱਕ ਵੀ ਚੱਲ ਸਕਦੀ ਹੈ ਅਤੇ ਬਿਜਲੀ ਖਰਾਬ ਹੋਣ ਜਾਂ ਫਿਰ ਬਿਜਲੀ ਦੇ ਕੱਟ ਦੀ ਸੂਰਤ ਦੇ ਵਿੱਚ ਤੁਸੀਂ 10, 12, 15 ਘੰਟੇ ਤੱਕ ਇਨਵਰਟਰ ਤੋਂ ਭਰਪੂਰ ਬਿਜਲੀ ਲੈ ਸਕਦੇ ਹੋ। ਤਾਂ ਆਓ ਫਿਰ ਮੈਂ ਤੁਹਾਨੂੰ ਇਨਵਰਟਰ ਦੇ ਕੋਲ ਲੈ ਕੇ ਚੱਲਦਾ ਹਾਂ। ਦੋਸਤੋ, ਪਹਿਲਾਂ ਤਾਂ ਇੱਕ ਗੱਲ ਯਾਦ ਰੱਖੋ ਕਿ ਇਨਵਰਟਰ ਅਤੇ ਬੈਟਰੀ ਜਾਂ ਫਿਰ ਬੈਟਰਾ, ਇਹ ਦੋਵੇਂ ਚੀਜ਼ਾਂ ਕਿਸੇ ਵਧੀਆ ਕੰਪਨੀ ਦੀ ਹੀ ਹੋਣੀ ਚਾਹੀਦੀਆਂ ਨੇ। ਜੇਕਰ ਅਸੀਂ ਦੇਸੀ ਬਿਜਲੀ ਉਪਕਰਨਾਂ ਦੀ ਵਰਤੋਂ ਕਰਦੇ ਹਾਂ ਤਾਂ ਉਸ ਦੇ ਵਿੱਚ ਖਰਾਬੀ ਆਉਣੀ ਸੁਭਾਵਿਕ ਜਿਹੀ ਹੁੰਦੀ ਹੈ। ਤਾਂ ਫਿਰ ਇਹ ਇਨਵਰਟਰ ਦਾ ਬੈਟਰਾ ਹੈਗਾ ਅਤੇ ਇਸ ਬੈਟਰੀ ਦੀ ਆਪਾਂ ਇਨਵਰਟਰ ਦੀ ਦੇਖਭਾਲ ਸਮੇਂ-ਸਮੇਂ ਦੇ ਉੱਪਰ ਜ਼ਰੂਰ ਕਰਨੀ ਹੈਗੀ ਹੈ। ਤੁਸੀਂ ਦੇਖੋਗੇ ਕਿ ਇਨਵਰਟਰ ਦੇ ਉੱਪਰ ਇਸ ਵਕਤ ਡਸਟ ਵੀ ਪਈ ਹੋਈ ਹੈ ਅਤੇ ਇਨਵਰਟਰ ਦੇ ਇਹ ਜੋ ਵਾਟਰ ਲੈਵਲ ਦੇ ਇੰਡੀਕੇਟਰ ਨੇ, ਬੈਟਰੀ ਦੇ ਵਾਟਰ ਲੈਵਲ ਦੇ ਇੰਡੀਕੇਟਰ ਤੁਹਾਨੂੰ ਨਜ਼ਰ ਆ ਰਹੇ ਨੇ, ਜਿਸ ਦੇ ਉੱਪਰ ਇੱਕ ਲਾਲ ਲਾਈਨ ਅਤੇ ਇੱਕ ਹਰੀ ਲਾਈਨ ਲੱਗੀ ਹੋਈ ਹੈਗੀ ਹੈ। ਤਾਂ ਇਸ ਦੇ ਵਿੱਚ ਇਹ ਲਾਲ ਲਾਈਨ ਵਾਟਰ ਲੈਵਲ ਨੂੰ ਦਰਸਾਉਂਦੀ ਹੈ ਕਿ ਹੁਣ ਵਾਟਰ ਦਾ ਲੈਵਲ, ਬੈਟਰੀ ਦੇ ਵਾਟਰ ਦਾ ਲੈਵਲ ਘਟ ਚੁੱਕਾ ਹੈ ਅਤੇ ਹਰੀ ਲਾਈਨ ਇਹ ਦਰਸਾਉਂਦੀ ਹੈ ਕਿ ਬੈਟਰੀ ਦਾ ਵਾਟਰ ਲੈਵਲ ਇਸ ਵਕਤ ਠੀਕ ਹੈ। ਸੋ ਸਾਨੂੰ ਕੁੱਲ ਮਿਲਾ ਕੇ ਨੰਬਰ 1 ਤਾਂ ਇਹ ਹੈਗਾ ਕਿ ਇਸ ਦਾ ਵਾਟਰ ਲੈਵਲ ਮੇਨਟੇਨ ਰੱਖਣ ਦੀ ਜ਼ਰੂਰਤ ਹੁੰਦੀ ਹੈ। ਜੇਕਰ ਤੁਸੀਂ ਮੇਨਟੇਨ ਨਹੀਂ ਰੱਖੋਗੇ ਤਾਂ ਬੈਟਰਾ ਜਾਂ ਬੈਟਰੀ ਜਲਦੀ ਖਰਾਬ ਹੋ ਜਾਵੇਗੀ। ਦੂਜੀ ਗੱਲ, ਇਨਵਰਟਰ ਦੇ ਉੱਪਰ ਪਈ ਡਸਟ ਨੂੰ ਸਮੇਂ-ਸਮੇਂ ਦੇ ਉੱਪਰ ਸਾਫ਼ ਜ਼ਰੂਰ ਕਰਦੇ ਰਹੋ, ਕਿਉਂਕਿ ਇਸ ਜਗ੍ਹਾ ਦੇ ਉੱਪਰ ਪਏ ਜਿਹੜੇ ਡਸਟ ਪਾਰਟੀਕਲ ਨੇ ਉਹ ਇੰਡੀਕੇਟਰਾਂ ਦੇ ਦੁਆਰਾ ਕਈ ਵਾਰੀ ਅੰਦਰ ਚਲੇ ਜਾਂਦੇ ਨੇ ਬੈਟਰੀ ਦੇ ਅਤੇ ਫਿਰ ਉਹ ਬੈਟਰੀ ਦੇ ਅੰਦਰ ਜੋ ਮੌਜੂਦ ਸੈੱਲ ਹੁੰਦੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ ਅਤੇ ਬੈਟਰੀ ਦੀ ਲਾਈਫ ਘੱਟ ਜਾਂਦੀ ਹੈ। ਸੋ ਦੋਸਤੋ, ਸਮੇਂ-ਸਮੇਂ ਦੇ ਉੱਪਰ ਇਨਵਰਟਰ ਦੇ ਬੈਟਰੀ ਦੇ ਇਹਨਾਂ ਪਾਰਟਸ ਦੇ ਉੱਪਰ ਪਈ ਡਸਟ ਨੂੰ ਤੁਸੀਂ ਸਾਫ਼ ਕਰਦੇ ਰਹੋ। ਇਸ ਦਾ ਤੁਹਾਨੂੰ ਬਹੁਤ ਫਾਇਦਾ ਹੋਵੇਗਾ, ਬੈਟਰੀ ਤੁਹਾਡੀ ਲਾਈਫ ਬਣੀ ਰਹੇਗੀ। ਤਾਂ ਫਿਰ ਦੋਸਤੋ, ਅਗਲੀ ਗੱਲ ਆਉਂਦੀ ਹੈ ਬੈਟਰੀ ਜਾਂ ਫਿਰ ਬੈਟਰੀ ਦੇ ਵਿੱਚ ਪਾਣੀ ਦਾ ਲੈਵਲ ਬਰਕਰਾਰ ਰੱਖਣਾ। ਇਸ ਦੇ ਲਈ ਤੁਹਾਨੂੰ ਇਸ ਇੰਡੀਕੇਟਰ ਦੇ ਉੱਪਰ ਨਜ਼ਰ ਆ ਰਿਹਾ ਇੱਕ ਲਾਲ ਨਿਸ਼ਾਨ ਹੈਗਾ, ਇੱਕ ਹਰਾ ਨਿਸ਼ਾਨ ਹੈਗਾ। ਸਮੇਂ-ਸਮੇਂ ਦੇ ਉੱਪਰ ਇਸ ਨੂੰ ਚੈੱਕ ਕਰਦੇ ਰਹੋ। ਜਦੋਂ ਇਹ ਹਰੇ ਨਿਸ਼ਾਨ ਤੋਂ ਇੰਡੀਕੇਟਰ ਲਾਲ ਨਿਸ਼ਾਨ ਵੱਲ ਨੂੰ ਵੱਧ ਜਾਂਦਾ ਜਾਂ ਫਿਰ ਲਾਲ ਨਿਸ਼ਾਨ ਤੇ ਪਹੁੰਚ ਜਾਂਦਾ ਹੈ ਤਾਂ ਬੈਟਰੀ ਦਾ ਵਾਟਰ ਲੈਵਲ ਮੇਨਟੇਨ ਜ਼ਰੂਰ ਕਰ ਦਿਆ ਕਰੋ। ਕੋਸ਼ਿਸ਼ ਕਰੋ ਜੋ ਲਾਲ ਇੰਡੀਕੇਟਰ ਹੈਗਾ ਇਹ ਲਾਲ ਨਿਸ਼ਾਨ ਤੱਕ ਪਹੁੰਚੇ ਹੀ ਨਾ। ਹਰੇ ਨਿਸ਼ਾਨ ਤੋਂ ਜਦੋਂ ਵੀ ਇਹ ਡਾਊਨ ਜਾਣਾ ਸ਼ੁਰੂ ਕਰਦਾ ਹੈਗਾ ਤਾਂ ਉਸ ਵਕਤ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਇਸ ਦੇ ਵਿੱਚ ਸਮੇਂ-ਸਮੇਂ ਦੇ ਉੱਪਰ ਪਾਉਂਦੇ ਰਹੋ। ਇਹ ਖਾਸ ਕਰਕੇ ਗਰਮੀਆਂ ਦੇ ਵਿੱਚ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਬਾਰ-ਬਾਰ ਬਿਜਲੀ ਦੇ ਕੱਟ ਲੱਗਣ ਦੇ ਨਾਲ ਪਾਣੀ ਵਾਧੂ ਵੇਸਟ ਹੁੰਦਾ ਰਹਿੰਦਾ, ਪਾਣੀ ਵਾਧੂ ਇਸ ਦੇ ਵਿੱਚ ਮੁੱਕਦਾ ਰਹਿੰਦਾ ਹੈਗਾ। ਤਾਂ ਫਿਰ ਇਸ ਇੰਡੀਕੇਟਰ ਨੂੰ ਖੋਲ੍ਹ ਲੈਣਾ ਹੈਗਾ। ਖੋਲ੍ਹ ਕੇ ਤੁਸੀਂ ਇੱਕ ਛੋਟੀ ਬੋਤਲ ਦੇ ਵਿੱਚ ਪਹਿਲਾਂ ਪਾਣੀ ਪਾ ਲਓ। ਬਾਜ਼ਾਰ ਦੇ ਵਿੱਚੋਂ ਪਾਣੀ ਮਿਲਦਾ ਹੈਗਾ, ਤੁਸੀਂ ਲੈ ਕੇ ਆ ਸਕਦੇ ਹੋ, ਜੋ ਬੈਟਰੀ ਦੇ ਵਿੱਚ ਪਾਉਣ ਵਾਲਾ ਪਾਣੀ ਹੁੰਦਾ ਹੈ। ਤਾਂ ਇੱਕ ਛੋਟੀ ਬੋਤਲ ਦੇ ਵਿੱਚ ਪਾਣੀ ਪਾਉਣ ਤੋਂ ਬਾਅਦ ਤੁਸੀਂ ਇਹਨਾਂ ਸਾਰੇ ਇੰਡੀਕੇਟਰਾਂ ਨੂੰ ਵਾਰੀ-ਵਾਰੀ ਖੋਲ੍ਹ ਕੇ ਇਹਨਾਂ ਦਾ ਵਾਟਰ ਲੈਵਲ ਮੇਨਟੇਨ ਕਰ ਦੇਣਾ ਹੈਗਾ। ਥੋੜ੍ਹਾ ਜਿਹਾ ਪਾਣੀ ਪਾ ਕੇ ਚੈੱਕ ਕਰ ਲਵੋ। ਜੇਕਰ ਤੁਹਾਡਾ ਇੰਡੀਕੇਟਰ ਹਰੇ ਨਿਸ਼ਾਨ 'ਤੇ ਪਹੁੰਚ ਗਿਆ ਤਾਂ ਠੀਕ ਹੈ, ਅਤੇ ਜੇਕਰ ਨਹੀਂ ਪਹੁੰਚਿਆ ਤਾਂ ਫਿਰ ਹੋਰ ਪਾਣੀ ਪਾਓ, ਅਤੇ ਹੋਰ ਪਾਣੀ ਤੋਂ ਬਾਅਦ ਜਦੋਂ ਵਾਟਰ ਲੈਵਲ ਹਰੇ ਨਿਸ਼ਾਨ ਦੇ ਉੱਪਰ ਪਹੁੰਚ ਜਾਂਦਾ ਹੈਗਾ ਤੁਹਾਡਾ ਇੰਡੀਕੇਟਰ ਲੈਵਲ, ਤਾਂ ਉਸ ਵਕਤ ਇਸ ਸੈੱਲ ਨੂੰ ਤੁਸੀਂ ਬੰਦ ਕਰ ਦਿਓ। ਇਸੇ ਤਰ੍ਹਾਂ ਬੈਟਰੀ ਦੇ ਵਿੱਚ 5, 6, 6 ਦੇ ਲਗਭਗ ਸੈੱਲ ਹੁੰਦੇ ਨੇ, ਤਾਂ ਸਾਰੇ ਸੈੱਲਾਂ ਦੇ ਵਿੱਚ ਵਾਰੀ-ਵਾਰੀ ਪਾਣੀ ਪਾ ਕੇ ਇਨਵਰਟਰ ਦੀ ਬੈਟਰੀ ਦਾ ਵਾਟਰ ਲੈਵਲ ਹਮੇਸ਼ਾ ਮੇਨਟੇਨ ਰੱਖਿਆ ਕਰੋ। ਹੁਣ ਦੋਸਤੋ, ਤੀਸਰੀ ਗੱਲ ਹੈਗੀ ਹੈ ਬੈਟਰੀ ਦੇ ਉੱਪਰ ਲੱਗੇ ਹੋਏ ਟਰਮੀਨਲ। ਤੁਸੀਂ ਦੇਖੋਗੇ ਕਿ ਇੱਕ ਪਾਸੇ ਬੈਟਰੀ ਦੇ ਇੰਡੀਕੇਟਰ ਨੇ ਵਾਟਰ ਲੈਵਲ ਦੱਸਣ ਵਾਲੇ ਤੇ ਦੂਜੇ ਪਾਸੇ ਬੈਟਰੀ ਦੇ ਟਰਮੀਨਲ ਮੌਜੂਦ ਹੁੰਦੇ ਨੇ। ਇੱਕ ਪਲੱਸ ਵਾਲਾ ਹੁੰਦਾ ਹੈ ਪੋਜ਼ੀਟਿਵ, ਇੱਕ ਨੈਗੇਟਿਵ ਟਰਮੀਨਲ ਹੁੰਦਾ ਹੈ। ਵੈਸੇ ਤਾਂ ਅੱਜ ਕੱਲ੍ਹ ਜਿਹੜੀ ਬੈਟਰੀਆਂ ਆ ਰਹੀਆਂ ਨੇ ਜਾਂ ਵਧੀਆ ਕੰਪਨੀ ਦੇ ਬੈਟਰੀਆਂ ਦੇ ਵਿੱਚ ਟਰਮੀਨਲ ਬਹੁਤ ਵਧੀਆ ਹੁੰਦੇ ਨੇ, ਇਹਨਾਂ ਨੂੰ ਖੋਲ੍ਹਣ ਦੀ ਜਾਂ ਸਾਫ਼ ਕਰਨ ਦੀ ਜਾਂ ਫਿਰ ਇਹਨਾਂ ਦੇ ਉੱਪਰ ਕੋਈ ਚੀਜ਼ ਲਗਾਉਣ ਦੀ ਜ਼ਰੂਰਤ ਨਹੀਂ ਹੁੰਦੀ। ਲੇਕਿਨ ਫਿਰ ਵੀ ਸਮੇਂ-ਸਮੇਂ ਦੇ ਉੱਪਰ ਇਹਨਾਂ ਨੂੰ ਤੁਸੀਂ ਖੋਲ੍ਹ ਕੇ ਜ਼ਰੂਰ ਚੈੱਕ ਕਰ ਲਿਆ ਕਰੋ, ਕਿਤੇ ਇਹਨਾਂ ਦੇ ਉੱਪਰ ਕਾਰਬਨ ਤਾਂ ਨਹੀਂ ਆਈ। ਕਈ ਵਾਰੀ ਬੈਟਰੀਆਂ ਦੇ ਟਰਮੀਨਲ ਦੇ ਉੱਪਰ ਕਾਰਬਨ ਆ ਜਾਂਦੀ, ਤਾਂ ਫਿਰ ਇਸ ਨੂੰ ਤੁਸੀਂ ਸਾਫ਼ ਕਰਕੇ ਇਸ ਦੇ ਉੱਪਰ ਗਰੀਸ ਲਗਾ ਸਕਦੇ ਹੋ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਹਰੇਕ ਵਿਅਕਤੀ ਦੇ ਘਰ ਦੇ ਵਿੱਚ ਵੈਸਲੀਨ ਤਾਂ ਮਿਲ ਹੀ ਜਾਂਦੀ ਹੈ, ਤਾਂ ਫਿਰ ਇਹਨਾਂ ਟਰਮੀਨਲ ਦੇ ਉੱਪਰ ਵੈਸਲੀਨ ਲਗਾ ਦਿਓ। ਵੈਸੇ ਵਧੀਆ ਬੈਟਰੀਆਂ ਦੇ ਵਿੱਚ ਟਰਮੀਨਲਾਂ ਦੀ ਬਹੁਤੀ ਦਿੱਕਤ ਨਹੀਂ ਆਉਂਦੀ। ਸੋ ਇੱਕ ਵਾਰੀ ਇਹਨਾਂ ਟਰਮੀਨਲਾਂ ਨੂੰ ਚੈੱਕ ਜ਼ਰੂਰ ਕਰ ਲਿਆ ਕਰੋ। ਸੋ ਇਹ ਤਿੰਨ ਕੰਮ ਲਗਾਤਾਰ ਤੁਸੀਂ ਆਪਣੇ ਇਨਵਰਟਰ ਦੇ ਨਾਲ ਕਰਦੇ ਰਹੋ ਅਤੇ ਤੁਹਾਡੇ ਇਨਵਰਟਰ ਦੀ ਲਾਈਫ ਬਣੀ ਰਹੇਗੀ। ਦੋਸਤੋ, ਇਨਵਰਟਰ ਦੀ ਮੇਨਟੇਨੈਂਸ ਕਰਨ ਤੋਂ ਪਹਿਲਾਂ ਇੱਕ ਵਾਰੀ ਟੈਸਟ ਪਿੰਨ ਦੇ ਨਾਲ ਚੈੱਕ ਜ਼ਰੂਰ ਕਰ ਲਿਆ ਕਰੋ, ਕਿਤੇ ਇਨਵਰਟਰ ਕਰੰਟ ਤਾਂ ਨਹੀਂ ਮਾਰਦਾ, ਕੋਈ ਤਾਰ ਸ਼ਾਰਟ ਤਾਂ ਨਹੀਂ ਹੋਈ ਹੋਈ, ਤਾਂ ਕਿ ਕਿਸੇ ਹਾਦਸੇ ਤੋਂ ਬਚਿਆ ਜਾ ਸਕੇ। ਦੋਸਤੋ, ਇਸ ਢੰਗ ਨਾਲ ਤੁਸੀਂ ਇਨਵਰਟਰ ਦੀ ਦੇਖ ਰੇਖ ਤਾਂ ਕਰ ਹੀ ਸਕਦੇ ਹੋ, ਲੇਕਿਨ ਇੱਕ ਗੱਲ ਹੋਰ ਯਾਦ ਰੱਖਣੀ ਜ਼ਰੂਰੀ ਹੈਗੀ ਕਿ ਜਦੋਂ ਕਈ ਵਾਰੀ ਬਿਜਲੀ ਦੀ ਕੋਈ ਲਾਈਨ ਖਰਾਬ ਹੋ ਜਾਵੇ ਤਾਂ ਫਿਰ ਸੁਭਾਵਿਕ ਜਿਹਾ ਹੁੰਦਾ ਕਿ ਸਾਨੂੰ ਪਤਾ ਨਹੀਂ ਹੁੰਦਾ ਕਿ ਕਿੰਨੇ ਘੰਟੇ ਤੋਂ ਬਾਅਦ ਇਹ ਲਾਈਨ ਠੀਕ ਹੋ ਸਕਦੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਇਨਵਰਟਰ ਤੇ ਚੱਲਣ ਵਾਲੇ ਬਿਜਲੀ ਦੇ ਉਪਕਰਨਾਂ ਦੀ ਗਿਣਤੀ ਨੂੰ ਘਟਾ ਲਿਆ ਕਰੋ, ਤਾਂ ਕਿ ਜ਼ਿਆਦਾ ਵਾਧੂ ਸਮੇਂ ਤੱਕ ਤੁਸੀਂ ਬਿਜਲੀ ਇਨਵਰਟਰ ਤੋਂ ਪ੍ਰਾਪਤ ਕਰਦੇ ਰਹੋ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਲਗਾਤਾਰ ਦੇਖਦੇ ਰਹੋ ਜੀ Bai G Punjabi. ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।